ਸਰ, ਬਜਟ ਜਿਹੜਾ ਪੇਸ਼ ਹੋਣ ਜਾ ਰਿਹਾ ਹੈ, ਸੋ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਉਮੀਦਾਂ, ਖਾਸ ਕਰਕੇ ਵਪਾਰੀਆਂ ਨੂੰ ਤੇ ਜਿਹੜੀ ਲੁਧਿਆਣਾ ਦੀ ਇੰਡਸਟਰੀ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ?
ਜੀ, ਬਜਟ ਹੁਣ ਨਿਰਮਲਾ ਸੀਤਾਰਮਨ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੇ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਜੀ 1 ਫਰਵਰੀ ਨੂੰ ਪੇਸ਼ ਕਰਨ ਜਾ ਰਹੇ ਹਾਂ 2025-26 ਦਾ। ਜਿਹੜਾ ਵਪਾਰ ਮੰਡਲ ਹੈ, ਜਿੱਦਾਂ ਮੈਂ ਹੈਗਾ ਸਟੇਟ ਸੈਕਟਰੀ ਪੰਜਾਬ ਪ੍ਰਦੇਸ਼ ਵਪਾਰ ਮੰਡਲ, ਮੇਰਾ ਨਾਮ ਆਯੂਸ਼ ਅਗਰਵਾਲ ਤੇ ਭਾਰਤੀ ਉਦਯੋਗ ਵਪਾਰ ਮੰਡਲ ਨੈਸ਼ਨਲ ਸੈਕਟਰੀ ਵੀ ਹਾਂ। ਜਿਹੜਾ ਆਮ ਵਪਾਰੀ ਹੈ, ਚਾਹੇ ਪੰਜਾਬ 'ਚ ਹੋਵੇ ਚਾਹੇ ਪੰਜਾਬ ਦੇ ਬਾਹਰ ਹੋਵੇ, ਉਹਨੂੰ ਕੁਝ ਉਮੀਦਾਂ ਹੁੰਦੀਆਂ ਬਜਟ ਨੂੰ ਲੈ ਕੇ। ਪਿਛਲੇ ਸਾਲ ਜਿਹੜਾ ਬਜਟ ਬਣਾਇਆ ਸੀਗਾ ਸਰਕਾਰ ਨੇ, ਉਹ ਇੱਕ ਆਪਣਾ ਰੋਡ ਮੈਪ ਤਿਆਰ ਕੀਤਾ ਸੀਗਾ 2047 ਤੱਕ ਡਿਵੈਲਪਡ ਨੇਸ਼ਨ ਬਣਨ ਵਾਸਤੇ। ਉਹਦੇ ਵਿੱਚ ਇਹਨਾਂ ਨੇ ਯੂਥ ਲਿੱਤਾ, ਫਾਰਮਰ ਲਿੱਤੇ, ਵਿਮਨ ਲਿੱਤੇ ਤੇ ਜਿਹੜਾ ਬਿਲੋ ਪਾਵਰਟੀ ਲਾਈਨ ਉਹਨਾਂ ਨੂੰ ਲਿੱਤਾ। ਪਿਛਲੇ ਸਾਲ ਵੀ ਵਪਾਰੀ ਨੂੰ ਕੁਝ ਨਹੀਂ ਮਿਲਿਆ, ਉਮੀਦਾਂ ਸੀਗੀਆਂ ਤੇ ਐਤਕੀ ਵੀ ਅਸੀਂ ਉਮੀਦ ਕਰਦੇ ਹਾਂ ਕਿ ਸ਼ਾਇਦ ਵਪਾਰੀਆਂ ਦੀ ਸੁਣੀ ਜਾਵੇ। ਪਿਛਲੇ 2 ਸਾਲ ਤੋਂ ਅਸੀਂ ਰੋਜ਼ ਰੈਕਮੈਂਡੇਸ਼ਨ ਭੇਜ ਰਹੇ ਹਾਂ ਕਿ Punjab being the border state, ਸਾਰਿਆਂ ਨੂੰ ਪਤਾ ਹੈ ਪਿਛਲੇ 2.5 ਸਾਲ 'ਚ ਪੰਜਾਬ ਦੇ ਅੰਦਰ ਵਪਾਰ ਦਾ ਭੱਠਾ ਬੈਠਿਆ। ਉਹਨਾਂ ਦਾ one of the major reason ਹੈਗਾ ਜੀ ਜਿਹੜਾ ਬਾਰਡਰ ਪੰਜਾਬ ਦੇ ਬੰਦ ਹੈ, ਜਿਹੜੇ ਕਿਸਾਨਾਂ ਨੇ ਬਾਰਡਰ ਆਪਣੇ ਬੰਦ ਕੀਤੇ ਹੋਏ ਹੈ। ਪਿਛਲੇ 2 ਵਾਰੀ ਐਜੀਟੇਸ਼ਨਾਂ ਹੋਈਆਂ। ਇੱਕ ਵਾਰੀ ਹੋਈ ਸੀ ਕਿ 1.5 ਸਾਲ ਪਹਿਲਾਂ ਜਦੋਂ ਸਾਰੇ ਦਿੱਲੀ ਗਏ ਸੀਗੇ, ਉਸ ਟਾਈਮ ਵੀ ਬੰਦ ਸੀਗਾ। ਪੰਜਾਬ ਦੇ ਵਪਾਰ ਨੂੰ 4 ਲੱਖ ਕਰੋੜ ਦਾ ਲਾਸ ਹੋਇਆ ਸੀਗਾ ਤੇ ਇਕੱਲਾ ਲੁਧਿਆਣਾ ਜਿਹਨੂੰ 1 ਲੱਖ ਕਰੋੜ ਦਾ ਲਾਸ ਹੋਇਆ ਸੀ। ਅੱਜ ਦੇ ਟਾਈਮ ਵੀ ਚਾਹੇ ਉਹ ਦਿੱਲੀ ਨਹੀਂ ਜਾਂਦੇ ਐਜੀਟੇਸ਼ਨ ਕਰਨ ਵਾਸਤੇ, ਲੇਕਿਨ ਪੰਜਾਬ ਦਾ ਬਾਰਡਰ ਬੰਦ ਕੀਤਾ ਹੋਇਆ। ਮਾਲ ਦੀ ਆਵਾਜਾਈ ਤੇ ਆਮ ਲੋਕਾਂ ਦੀ ਆਵਾਜਾਈ 'ਚ ਦਿੱਕਤ ਹੁੰਦੀ ਹੈ। ਸਿਰਫ ਟਰਾਂਸਪੋਰਟੇਸ਼ਨ ਕਾਸਟ ਹੀ ਪੰਜਾਬ ਦੇ ਵਪਾਰੀ ਨੂੰ ਹਰ ਹਫਤੇ 100 ਕਰੋੜ ਰੁਪਈਆ ਪੈਂਦੀ ਹੈ ਐਡੀਸ਼ਨਲ, ਜਿਹੜਾ ਮਾਲ ਘੁੰਮ ਕੇ ਜਾਂਦਾ। ਕੰਮ ਚੱਲਦਾ, ਕੰਮ ਰੁਕਦਾ ਨਹੀਂ, ਲੇਕਿਨ ਐਡੀਸ਼ਨਲ ਕਾਸਟ ਪੈਂਦੀ ਹੈ। ਦੂਜਾ, ਅਸੀਂ ਨਿਰਮਲਾ ਜੀ ਨੂੰ ਕਈ ਵਾਰ ਲੈਟਰ ਵੀ ਲਿਖੀ ਹੈ ਕਿ ਪੰਜਾਬ ਦੇ ਅੰਦਰ ਜਿੰਨੀਆਂ ਵੀ ਇਨਵੈਸਟਮੈਂਟ ਹੈ, ਇਹ ਸਾਡਾ ਡਾਟਾ ਵੀ ਹੈ, ਜਿਹੜੀ MSME export promotion council ਹੈ ਉਹਨਾਂ ਡਾਟਾ ਵੀ ਹੈ, ਸੈਂਟਰਲ ਗਵਰਨਮੈਂਟ ਦਾ ਆਪਣਾ ਡਾਟਾ ਵੀ ਹੈ। ਇਹੀ ਡਾਟਾ ਨੂੰ ਨਿਰਮਲਾ ਸੀਤਾਰਮਨ ਜੀ ਨੇ ਪਿਛਲੇ ਸਾਲ ਜਦੋਂ MP ਦੇ ਇਲੈਕਸ਼ਨ ਟਾਈਮ ਤੇ ਕੈਂਪੇਨਿੰਗ 'ਚ ਲੁਧਿਆਣੇ ਆਈ ਸੀਗੇ, ਉਹਨਾਂ ਨੇ ਦਰਸਾਇਆ ਵੀ ਸੀਗਾ ਕਿ ਅਸੀਂ ਵੀ ਇਹੀ ਚੀਜ਼ ਦੇਖਦੇ ਹਾਂ। ਪੰਜਾਬ ਦੇ ਅੰਦਰ ਪਿਛਲੇ 3 ਸਾਲਾਂ 'ਚ 85% ਇਨਵੈਸਟਮੈਂਟ ਘਟੀ ਹੈ, ਚਾਹੇ ਉਹ ਵਪਾਰੀਆਂ ਦੀ ਹੋਵੇ, ਚਾਹੇ ਉਹ ਫੋਰਨ ਡਾਇਰੈਕਟ ਇਨਵੈਸਟਮੈਂਟ ਹੋਵੇ, ਚਾਹੇ ਉਹ ਕਿਸੇ ਵੀ ਕਿਸਮ ਦੀ ਇੱਥੇ ਕੰਮ ਖੋਲ੍ਹਣਾ ਹੋਵੇ। ਸਟੇਟ ਗਵਰਨਮੈਂਟ ਦਾ ਵੀ ਕੈਪੀਟਲ ਐਕਸਪੈਂਡੀਚਰ ਘਟਿਆ, ਔਨ ਬੁੱਕਸ ਚਾਹੇ ਵਧਿਆ ਲੇਕਿਨ ਘਟਿਆ।
ਦੂਜੇ ਪਾਸੇ ਆਪਾਂ ਦੇਖੀਏ ਤਾਂ ਨੈਸ਼ਨਲ ਦੀ ਗੱਲ ਕਰੀਏ, ਹਿੰਦੁਸਤਾਨ 'ਚ ਪਿਛਲੇ 3 ਸਾਲਾਂ 'ਚ ਮਿਨੀਮਮ ਟੂ ਮਿਨੀਮਮ 65% ਇਨਵੈਸਟਮੈਂਟ ਵਧੀ ਹੈ, FDI ਵਧੀ ਹੈ, 1 ਟ੍ਰਿਲੀਅਨ ਡਾਲਰ ਤੱਕ ਪਹੁੰਚੀ ਹੈ ਪਿਛਲੇ ਸਾਲ। ਪੰਜਾਬ ਵੀ ਹਿੰਦੁਸਤਾਨ ਦਾ ਹਿੱਸਾ ਹੈ। ਜੇ ਆਪਾਂ ਮੰਨਦੇ ਹਾਂ ਕਿ ਪੰਜਾਬ ਨੂੰ ਨੁਕਸਾਨ ਹੋ ਰਿਹਾ ਹੈ, ਤਾਂ ਆਪਾਂ ਨੂੰ ਇਹ ਵੀ ਮੰਨਣਾ ਪੈਣਾ ਕਿ ਉਸ ਨੁਕਸਾਨ ਨੂੰ ਠੀਕ ਕਰਨਾ ਪੈਣਾ। ਅੱਜ ਦੇ ਟਾਈਮ ਪੰਜਾਬ ਦੇ ਉੱਪਰ 3.75 ਲੱਖ ਕਰੋੜ ਦਾ ਲੋਨ ਹੈ। ਹੁਣ ਸਾਡੀ ਸਰਕਾਰ ਜਿਹੜੀ ਹੈ, ਹੁਣ ਲੋਨ 'ਤੇ ਜੀ ਰਹੀ ਹੈ। ਹੁਣ ਸਾਡਾ ਦੁਰਭਾਗ ਹੈ ਕਿ ਇਹ ਸਰਕਾਰ ਆਈ ਹੈ, ਲੇਕਿਨ ਵਪਾਰੀਆਂ ਨੂੰ ਹਲੇ ਵੀ state government and national government ਦੋਨਾਂ ਤੋਂ ਉਮੀਦਾਂ ਹੈਗੀਆਂ ਕਿ ਸ਼ਾਇਦ ਸਾਡੀ ਸੁਣ ਲਵੇ। GST ਦੀ ਕਲੈਕਸ਼ਨ ਦੀ ਗੱਲ ਕਰੀਏ ਤਾਂ GST ਦੀ ਕਲੈਕਸ਼ਨ 2024 ਦਸੰਬਰ 'ਚ ਪੂਰੇ ਹਿੰਦੁਸਤਾਨ 'ਚ 1,78,000 ਕਰੋੜ ਗਈ ਹੈ ਤੇ ਕੱਲੀ ਪੰਜਾਬ ਦੀ 2000 ਕਰੋੜ। ਜੇ ਆਪਾਂ ਨੈਸ਼ਨਲ ਵਾਈਜ਼ ਤੇ ਸਟੇਟ ਵਾਈਜ਼ ਦਾ ਈਅਰ ਔਨ ਡਾਟਾ ਕੱਢੀਏ ਤਾਂ ਜਿਹੜੀ ਪੰਜਾਬ ਦੀ ਕਲੈਕਸ਼ਨ ਆਉਂਦੀ ਹੈ, ਉਹ 20 ਤੋਂ 21,000 ਕਰੋੜ ਰੁਪਏ ਤੇ ਆ ਕੇ ਥੰਮ ਜਾਂਦੀ ਹੈ। ਬਗਲ ਦਾ ਸਟੇਟ ਹੈ ਹਰਿਆਣਾ, ਉੱਥੇ ਜਾਂਦੀ ਹੈ 80,000 ਕਰੋੜ, ਪੰਜਾਬ ਤੋਂ 4 ਗੁਣਾ ਜ਼ਿਆਦਾ। ਉੱਤਰ ਪ੍ਰਦੇਸ਼ ਦੇ ਅੰਦਰ ਵੀ 1 ਲੱਖ ਕਰੋੜ ਤੋਂ ਵੱਧ GST collection ਜਾਂਦੀ ਹੈ ਪੂਰੇ ਸਾਲ 'ਚ। ਤਾਂ ਇਹ ਤਾਂ ਗੱਲ ਸਮਝ ਆਉਂਦੀ ਹੈ ਕਿ ਪੰਜਾਬ ਨੂੰ, ਵਪਾਰੀਆਂ ਨੂੰ ਸਪੋਰਟ ਚਾਹੀਦੀ ਹੈ। ਉਹ ਸਪੋਰਟ ਕਿੱਦਾਂ ਮਿਲੇਗੀ? ਉਹ ਅਸੀਂ ਬਜਟ ਤੇ ਐਕਸਪੈਕਟ ਕਰਦੇ ਹਾਂ ਕਿ ਜਿਹੜੀ ਸਾਡੀ ਉਮੀਦਾਂ ਹੈ ਕਿ ਇੱਕ Punjab being ਦਾ ਬਾਰਡਰ ਸਟੇਟ ਇੱਕ ਇਕਨੋਮਿਕ ਪੈਕੇਜ ਦਿੱਤਾ ਜਾਵੇ, ਜਿੱਦਾਂ ਉਹਨਾਂ ਨੇ ਜੰਮੂ ਕਸ਼ਮੀਰ ਨੂੰ ਨੈਸ਼ਨਲ ਗਵਰਨਮੈਂਟ ਨੇ ਪ੍ਰੋਵਾਈਡ ਕੀਤਾ ਸੀਗਾ 17,000 ਕਰੋੜ ਦਾ। ਹਿਮਾਚਲ ਪ੍ਰਦੇਸ਼ 'ਚ ਉਹਨਾਂ ਨੇ ਉਹੀ ਸਕੀਮ ਦਿੱਤੀ ਸੀਗੀ 50,000 ਕਰੋੜ ਦੀ, ਤੇ ਬਾਕੀ ਸਟੇਟ ਗਵਰਨਮੈਂਟ ਨੇ ਆਪਣੀਆਂ ਇਨਵੈਸਟਮੈਂਟਾਂ ਸਕੀਮਾਂ, ਇੰਡਸਟਰੀਅਲ ਸਕੀਮਾਂ ਨਾਲ ਅਟਰੈਕਟ ਕੀਤੀਆਂ 20 ਲੱਖ ਕਰੋੜ ਤੱਕ ਪੈਕੇਜ ਨੂੰ ਲੈ ਕੇ। ਉੱਤਰ ਪ੍ਰਦੇਸ਼ ਨੂੰ ਵੀ ਸੈਂਟਰਲ ਗਵਰਨਮੈਂਟ ਨੇ 7 ਲੱਖ ਕਰੋੜ ਦਾ ਇਕਨੋਮਿਕ ਪੈਕੇਜ ਪ੍ਰੋਵਾਈਡ ਕੀਤਾ ਸੀਗਾ। ਪੰਜਾਬ ਤਾਂ ਬਹੁਤ ਆਬਾਦੀ ਵਾਲਾ ਸਟੇਟ ਹੈ, ਹਰੀਆਂ ਭਰੀਆਂ ਸਟੇਟ ਹੈ, ਇੰਨੇ ਬੰਦੇ ਆ ਕੇ ਇੱਥੇ ਕੰਮ ਕਰਦੇ ਆ, ਐਗਰੀਕਲਚਰਲ ਸਟੇਟ ਵੀ ਹੈ, ਤਾਂ ਨੈਸ਼ਨਲ ਗਵਰਨਮੈਂਟ ਨੂੰ ਵੀ ਦੇਖਣਾ ਚਾਹੀਦਾ ਕਿ ਇਹ ਬਾਰਡਰ ਸਟੇਟ ਹੈ, ਇੱਥੇ ਅਗਰ ਦਿੱਕਤਾਂ ਹੈਗੀਆਂ ਠੀਕ ਕਰਨੀਆਂ ਪੈਣੀਆਂ।
ਜਿਸ ਤਰ੍ਹਾਂ ਤੁਸੀਂ ਇੱਕ ਪੈਕੇਜ ਦੀ ਮੰਗ ਕੀਤੀ ਹੈ, ਲੱਗਦਾ ਕਿ ਇੰਪੋਰਟ ਨੂੰ ਵੀ ਲੈ ਕੇ ਜਿਹੜਾ ਵਾ ਕੋਈ ਨਾ ਕੋਈ ਰਣਨੀਤੀ ਬਣਾਉਣੀ ਚਾਹੀਦੀ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਹੌਜ਼ਰੀ ਇੰਡਸਟਰੀ ਵੀ ਆ ਲੁਧਿਆਣੇ ਨੂੰ ਜਾਂ ਹੋਰ ਸਾਈਕਲ ਇੰਡਸਟਰੀ ਆ, ਕਿਤੇ ਨਾ ਕਿਤੇ ਮਾਰ ਪੈਂਦੀ ਆ ਇੰਪੋਰਟ ਦੀ।
ਹਾਂਜੀ, ਬਿਲਕੁਲ ਹੈ। ਇੰਪੋਰਟ ਨੂੰ ਲੈ ਕੇ ਵੀ ਰਣਨੀਤੀ ਹੋਣੀ ਚਾਹੀਦੀ ਹੈ। ਜਿੰਨੀਆਂ ਵੀ GST ਦੀਆਂ ਰੇਟਸ ਜਾਂ ਇੰਪੋਰਟ ਡਿਊਟੀ ਹੈ, ਸਰਕਾਰ ਨੂੰ ਜਿਹੜਾ ਫੀਡਬੈਕ ਆਉਂਦਾ ਹੈ, ਜਿਹੜੇ ਉਹਨਾਂ ਦੇ ਅਫਸਰ ਅੰਦਰ ਬਹਿ ਕੇ, ਉਹਨਾਂ ਦੀ ਕਾਉਂਸਲ ਅੰਦਰ ਬਹਿ ਕੇ ਉਹਨਾਂ ਨੂੰ ਰੈਕਮੈਂਡੇਸ਼ਨ ਦਿੰਦੀ ਹੈ, ਉਹ ਉਸ ਬੇਸ 'ਤੇ ਰੇਟ ਸੈੱਟ ਕਰ ਦਿੰਦੇ ਆ। ਇੰਨੀਆਂ ਐਸੋਸੀਏਸ਼ਨਾਂ ਹੈ ਸਰਕਾਰ ਦੇ ਸਾਹਮਣੇ, ਉਹਨਾਂ ਨਾਲ ਮੀਟਿੰਗ ਨਹੀਂ ਕਰਦੇ, ਇੱਕ ਵਾਰ ਸਲਾਹ ਨਹੀਂ ਲੈਂਦੇ। ਆਮ ਤੌਰ 'ਤੇ ਜਿਹੜੀਆਂ ਐਸੋਸੀਏਸ਼ਨ ਹੈ, ਉਹ ਰੂਲ ਹੋਣ ਤੋਂ ਬਾਅਦ ਰੈਕਮੈਂਡੇਸ਼ਨ ਹੀ ਭੇਜਦੀ ਰਹਿੰਦੀ ਹੈ ਕਿ ਆਹ ਵੀ ਸਾਡਾ ਠੀਕ ਕਰੋ, ਉਹ ਵੀ ਠੀਕ ਕਰੋ, ਫਿਰ ਤਾਂ ਠੀਕ ਹੋਣ ਦੇ ਕੰਮ ਰਹਿ ਜਾਂਦਾ, ਉਹ ਲੰਬਾ ਬਹੁਤ ਚੱਲਦਾ। ਹੁਣ ਜਿੱਦਾਂ ਰੇਟ ਕਲੈਰੀਫਿਕੇਸ਼ਨ ਦੀ ਗੱਲ ਕਰੀਏ, ਅੱਜ ਦੇ ਟਾਈਮ 'ਚ ਕੱਪੜਾ ਵਪਾਰੀ ਵੀ ਪਰੇਸ਼ਾਨ ਹੈ। ਅਸੀਂ ਸਾਰੇ ਵਪਾਰੀ ਨਾਲ ਜੁੜੇ ਹੋਏ ਹਾਂ, ਅਸੀਂ ਹਰ ਇੱਕ ਦਾ ਦਰਦ ਸਮਝਦੇ ਹਾਂ। ਉਹਨਾਂ ਨੇ ਕਿਹਾ ਜੀ ਕੱਪੜਾ ਇਹ ਲੈ ਗਏ ਆ 10,000 ਤੋਂ ਉੱਪਰ ਦੀ ਕੋਸਟ ਦਾ 28% 'ਚ। ਹੁਣ ਕੱਪੜਾ ਇੱਕ ਲਗਜ਼ਰੀ ਹੋ ਗਈ ਹੈ। ਜੇ ਆਮ ਤੌਰ 'ਤੇ ਬੰਦਾ ਵਿਆਹ ਕਰਾਉਂਦਾ ਹੈ, 10,000 ਤੋਂ ਉੱਪਰ ਤਾਂ ਕੱਪੜੇ ਦੀ ਕੋਸਟ ਜਾਂਦੀ ਹੈ, ਇਹਦਾ ਮਤਲਬ ਵਿਆਹ ਕਰਾਉਣਾ ਵੀ ਲਗਜ਼ਰੀ ਹੈ।
ਕੱਪੜਾ ਜਿਹੜੀ ਹੈ ਬੇਸਿਕ ਨੈਸੈਸਿਟੀ ਹੈ, ਜਿਹੜੀ ਸਰਕਾਰ ਨੇ ਆਪਣੀ ਡੈਫੀਨੇਸ਼ਨ 'ਚ ਆਪ ਕੀਤੀ ਹੈ। ਰੋਟੀ, ਕੱਪੜਾ, ਮਕਾਨ, ਇਹ ਨੈਸੈਸਿਟੀ ਹੈ। ਨੈਸੈਸਿਟੀ ਦੇ ਉੱਪਰ GST rate ਹੋਣਾ ਚਾਹੀਦਾ 5%, ਜਿਹੜਾ ਸਰਕਾਰ ਨੇ GST ਲਿਆਉਣ ਤੋਂ ਪਹਿਲਾਂ ਇੱਕ ਪ੍ਰੋਵੀਜ਼ਨ ਬਣਾਈ ਸੀ, ਕਾਉਂਸਲ ਨੇ ਰੈਕਮੈਂਡੇਸ਼ਨ ਦਿੱਤੀ ਸੀ। ਉਹਦੇ ਉੱਪਰ ਕੱਪੜੇ ਨੂੰ 28% ਦੀ ਲਗਜ਼ਰੀ ਮੰਨ ਕੇ ਨਹੀਂ ਲਾਣਾ ਚਾਹੀਦਾ। ਟੈਕਸ ਚੋਰੀ ਨੂੰ ਰੋਕਣ ਵਾਸਤੇ ਹੋਰ ਗੱਲਾਂ ਹੋ ਸਕਦੀਆਂ, ਹੋਰ ਪ੍ਰੋਵੀਜ਼ਨਾਂ ਹੋ ਸਕਦੀਆਂ, ਲੇਕਿਨ ਉਹਦਾ ਮਕਸਦ ਸਿੱਧਾ ਇਹ ਨਹੀਂ ਹੈ ਕਿ ਟੈਕਸ ਰੇਟ ਹੀ ਵਧਾ ਦਿਓ। ਆਮ ਤੌਰ ਤੇ ਉਹ ਆ ਕੇ ਸਿੱਧਾ ਬੋਝ ਆਮ ਇਨਸਾਨ ਤੇ ਹੀ ਪੈਂਦਾ। ਨੰਬਰ 3, GST ਦੇ ਅੰਦਰ ਵੀ ਕਈ ਦਿੱਕਤਾਂ ਹੈਗੀਆਂ, ਜਿਹੜੇ ਵਪਾਰੀ ਵੀ ਚਾਹੁੰਦੇ ਆ ਕਿ ਸਰਲੀਕਰਨ ਹੋਵੇ। ਸਰਲੀਕਰਨ ਤੁਹਾਨੂੰ ਮੈਂ ਸਮਝਾਉਂਦਾ ਕਿੱਦਾਂ। ਜਿਹੜੇ ਬੰਦਿਆਂ ਦੀ ਈ ਇਨਵੋਇਸਿੰਗ ਦੇ ਅੰਡਰ ਆਉਂਦੇ ਆ, ਮਤਲਬ 5 ਕਰੋੜ ਤੋਂ ਉੱਪਰ ਦੀ ਟਰਨਓਵਰ ਹੈ, ਜੇ ਉਹਨਾਂ ਨੇ ਹਰ ਮਹੀਨੇ ਆਪਣੀ GST ਦੀ R1 ਭਰਨੀ ਹੈ, ਉਹਨਾਂ ਨੂੰ ਬਟਨ ਦਬਣਾ ਪੈਂਦਾ ਹੈ ਕਿ ਅਸੀਂ ਆਪਣੀ ਰਿਟਰਨ ਭਰਨ ਲੱਗੇ ਹਾਂ। ਉਹ ਬਟਨ ਵੀ ਕਿਉਂ ਉਹਨਾਂ ਨੂੰ ਦਬਣਾ ਪਵੇ, ਜਦੋਂ ਹਰ ਇੱਕ ਦਿਨ ਦੀ ਸੇਲ ਦੀ ਰਿਪੋਰਟ GST portal ਤੇ ਆਪਣੇ ਆਪ ਚੱਲਦੀ ਪਈ ਹੈ? ਬਾਈ ਚਾਂਸ ਕੋਈ ਇੱਕ ਬੰਦਾ ਲੇਟ ਰਿਟਰਨ ਭਰਦਾ ਹੈ, ਜਿਹੜਾ ਉਹਦਾ ਬਾਇਰ ਅੱਗੇ, ਉਹਦਾ ਇੱਕ ਮਹੀਨੇ ਦਾ ITC ਖੜ ਜਾਂਦਾ। ਜਿਹੜਾ ਬੰਦਾ ਕੁਆਟਰਲੀ ਭਰਦਾ, ਉਹਦਾ 3 ਮਹੀਨੇ ਦਾ ITC ਖੜ ਜਾਂਦਾ। ਉਹਦੀ ਅੱਗੇ ਵਰਕਿੰਗ ਕੈਪੀਟਲ ਫਸੀ ਹੋਈ ਹੈ, ਉੱਪਰ ਹੋਰ ਟੈਕਸ ਦੇ ਕੇ ਆਪਣੀ ਜੇਬ ਤੋਂ ਦਵੇ ਉਹ। ਇਹ GST R1 automatically ਹੋਣੀ ਚਾਹੀਦੀ ਹੈ ਫॉर ਈ ਇਨਵੋਇਸਿੰਗ। ਤੀਜੀ ਆਂਦੀ ਸਭ ਤੋਂ ਵੱਡੀ ਗੱਲ ਹੈ ਜੀ ਆਨਲਾਈਨ ਟ੍ਰੇਡ ਦੀ। ਇਹ ਸਾਰੇ ਹਿੰਦੁਸਤਾਨ 'ਚ ਹੁਣ ਇਕੱਠੀ ਮੁਹਿੰਮ ਚੱਲੀ ਹੈ ਤਾਂ ਕਿ ਸਰਕਾਰ ਤੱਕ ਆਵਾਜ਼ ਜਾਵੇ। ਜਿਹੜੇ ਆਨਲਾਈਨ ਟਰੇਡਰ ਹੈਗੇ ਆ, ਜਿੱਦਾਂ Amazon ਹੈ, Flipkart ਹੈ, ਜਿੰਨੇ ਵੀ ਬਿਗ ਸ਼ਾਟ ਹੈ, ਇਹ ਸਾਰੇ ਦੇ ਸਾਰੇ ਹੀ ਮਾਰਕੀਟ ਰੇਟ ਤੋਂ ਘੱਟ ਰੇਟ ਤੇ ਡਿਸਕਾਊਂਟ ਦੇ ਕੇ, ਲੋਕਾਂ ਨੂੰ ਲਾਲਚ ਦੇ ਕੇ ਆਪਣੇ ਪਲੇਟਫਾਰਮ ਤੇ ਅਟਰੈਕਟ ਕਰਦੇ ਆ, ਤੇ ਉਸ ਤੋਂ ਬਾਅਦ ਜਦੋਂ ਲੋਕਾਂ ਨੂੰ ਪਲੇਟਫਾਰਮ ਦੀ ਆਦਤ ਲੱਗ ਜਾਂਦੀ ਹੈ, ਉਹ ਰੇਟ ਨੂੰ ਹਾਈਕ ਕਰ ਦਿੰਦੇ ਆ। ਉਹਦਾ ਅਲਟੀਮੇਟ ਬਰਡਨ ਜਿਹੜਾ ਹੈਗਾ, ਉਹ ਆਮ ਤੌਰ ਤੇ ਲੋਕਾਂ ਤੇ ਪੈਂਦਾ, ਪਲੱਸ ਜਿਹੜਾ ਲੋਕਲ ਮਾਰਕੀਟ ਹੈਗੀ ਹੈ, ਆਫਲਾਈਨ ਮਾਰਕੀਟ ਹੈ, ਉਹ ਮਰਦੀ ਹੈ। ਸਰਕਾਰ ਨੂੰ ਇੱਕ ਪ੍ਰਾਈਸਿੰਗ ਪਾਲਿਸੀ ਬਣਾਉਣੀ ਚਾਹੀਦੀ ਹੈ ਕਿ ਆਨਲਾਈਨ ਟ੍ਰੇਡ ਚਲਾਉਣਾ ਚਲਾਓ, ਅਸੀਂ ਮਨਾ ਨਹੀਂ ਕਰਦੇ, ਅਸੀਂ ਤਾਂ ਸਪੋਰਟ ਕਰਦੇ ਹਾਂ, ਲੇਕਿਨ ਮਾਰਕੀਟ ਰੇਟ ਤੋਂ ਘੱਟ ਰੇਟ ਤੇ ਉਹ ਕਿੱਦਾਂ ਦੇ ਸਕਦੇ ਆ, ਉਸ ਚੀਜ਼ ਦੇ ਉੱਪਰ ਇੱਕ ਫਲਾਲੈਸ ਖਤਮ ਕਰਨ ਵਾਸਤੇ ਇੱਕ ਰੂਲ ਜ਼ਰੂਰੀ ਹੈ। ਆਮ ਤੌਰ ਤੇ ਜਿੰਨੀਆਂ ਵੀ ਇਹ ਬਿਗ ਸ਼ਾਟਸ ਹੈ, ਇਹ ਡੀ ਗ੍ਰੇਡ ਕੁਆਲਿਟੀ ਦਾ ਮਾਲ ਬਲਕ 'ਚ ਲੈ ਕੇ ਡਿਸਕਾਊਂਟ ਰੇਟ ਦੇ ਕੇ ਲੋਕਾਂ ਨੂੰ ਅਟਰੈਕਟ ਕਰਦੇ ਆ। ਆਮ ਤੌਰ ਤੇ ਲੋਕਾਂ ਨੂੰ ਬਜਟ ਕੁਆਲਿਟੀ ਬਾਰੇ ਪਤਾ ਨਹੀਂ ਹੁੰਦਾ ਮਟੀਰੀਅਲ ਦੀ, ਉਹ ਕਿੱਦਾਂ ਦੱਸਾਂਗੇ ਆਪਾਂ, ਕੀ ਕਰਾਂਗੇ ਆਪਾਂ? ਤਾਂ ਫਿਰ B2B ਤੇ ਰਹਿ ਗਏ। B2C ਜਿਹੜੀ ਹੈਗੀ ਵਰਕਿੰਗ ਕੈਪੀਟਲ ਚਲਾਉਂਦੀ ਹੈ। 8 ਕਰੋੜ ਟ੍ਰੇਡਰ ਹੈ ਪੂਰੇ ਹਿੰਦੁਸਤਾਨ 'ਚ, ਜਿਹੜੇ 25 ਕਰੋੜ ਲੋਕਾਂ ਨੂੰ EMPLOYMENT ਦਿੰਦੇ ਆ। Trader also comes under MSME category. MSME provide 60% employment in the country. ਸਰਕਾਰ ਨੂੰ ਵੀ ਇਸ ਚੀਜ਼ ਵਾਸਤੇ ਦੇਖਣਾ ਚਾਹੀਦਾ ਹੈ ਕਿ ਪ੍ਰਾਈਸਿੰਗ ਪਾਲਿਸੀ ਹੋਣੀ ਚਾਹੀਦੀ ਹੈ।
ਧੰਨਵਾਦ।
ਬਾਦੀ ਸਾਹਿਬ, ਬਜਟ ਪੇਸ਼ ਹੋਣ ਜਾ ਰਿਹਾ ਹੈ 1 ਫਰਵਰੀ ਨੂੰ ਕੇਂਦਰੀ। ਸੋ ਇੱਕ ਤਾਂ ਇੰਡਸਟਰੀ ਨੂੰ ਕਿਸ ਤਰ੍ਹਾਂ ਦੀ ਉਮੀਦ, ਇੱਕ ਦੂਜਾ ਜਿਹੜਾ ਟੈਕਸ ਹੈ, ਜਿਹੜਾ GST ਹੈ, ਉਹਦਾ ਬੋਝ ਲਗਾਤਾਰ ਵੱਧ ਰਿਹਾ, ਸੋ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਪੰਜਾਬ ਦੀ ਜੇ ਆਪਾਂ ਸਪੈਸ਼ਲੀ ਗੱਲ ਕਰ ਲਈਏ ਤਾਂ ਪੰਜਾਬ ਜਿਹੜਾ ਇੰਡੀਆ ਦੇ ਵਿੱਚ ਪਹਿਲੇ ਤਿੰਨ ਸਟੇਟਾਂ ਦੇ ਵਿੱਚ ਸੀ, ਅੱਜ ਅਖੀਰਲੀਆਂ ਜਿਹੜੀਆਂ 20 ਸਟੇਟਾਂ ਨੇ 19ਵੇਂ ਨੰਬਰ ਤੇ ਆ ਚੁੱਕਿਆ।
ਕਾਰਨ ਇਹ ਹੈ ਕਿ ਪੰਜਾਬ ਨੂੰ ਹਰ ਬਜਟ ਦੇ ਵਿੱਚ ਇਗਨੋਰ ਕੀਤਾ ਗਿਆ ਹੈ, ਚਾਹੇ ਉਹ ਹਿਮਾਚਲ ਨੂੰ ਪੈਕੇਜ ਦੇਣ ਦੀ ਗੱਲ ਹੋਵੇ, ਜੰਮੂ ਕਸ਼ਮੀਰ ਨੂੰ ਇਨਸੈਂਟਿਵ ਦਿੱਤੇ ਹੋਣ, ਉੱਤਰਾਖੰਡ ਨੂੰ ਇਨਸੈਂਟਿਵ ਦਿੱਤੇ, ਪੰਜਾਬ ਨੂੰ ਇਗਨੋਰ ਹਮੇਸ਼ਾ ਹੋਇਆ। ਇਸ ਕਰਕੇ ਪੰਜਾਬ ਨੂੰ ਹੁਣ ਕੁਝ ਦੇਣ ਦੀ ਵਾਰੀ ਹੈ ਇਹਨਾਂ ਦੀ, ਕਿਉਂਕਿ ਪੰਜਾਬ ਦੀ ਸਰਵਾਈਵਲ ਬੜੀ ਔਖੀ ਹੋਈ ਪਈ ਹੈ। ਬਾਰਡਰ ਸਟੇਟ ਹੈ, ਐਕਸਪੋਰਟ ਅਸੀਂ ਕਰ ਨਹੀਂ ਸਕਦੇ, ਬਿਲਕੁਲ ਲਾਸਟ ਕਾਰਨਰ 'ਚ ਬੈਠੇ ਹਾਂ। ਪੜੋਸੀ ਸਾਡਾ ਪਾਕਿਸਤਾਨ ਹੈ, ਉੱਥੇ ਮਾਲ ਜਾ ਸਕਦਾ, ਉਹਦੇ ਨਾਲ ਰਿਲੇਸ਼ਨ ਅੱਛੇ ਨਹੀਂ ਹੈ। ਇਸ ਕਰਕੇ ਬਜਟ ਦੇ ਵਿੱਚ ਪੰਜਾਬ ਨੂੰ ਇੱਕ ਤਾਂ ਸਪੈਸ਼ਲ ਪੈਕੇਜ ਚਾਹੀਦਾ, ਬਹੁਤ ਜ਼ਰੂਰੀ ਹੈ। ਲੇਕਿਨ ਬਦਕਿਸਮਤੀ ਪੰਜਾਬ ਦੀ ਕੀ ਹੁੰਦੀ ਹੈ ਕਿ ਸਰਕਾਰਾਂ ਜਿਹੜੀਆਂ ਨੇ ਸੈਂਟਰ ਤੇ ਸਟੇਟ ਦੀਆਂ ਹਮੇਸ਼ਾ ਆਪੋਜ਼ਿਟ ਰਹੀਆਂ, ਇਸ ਕਰਕੇ ਇੱਥੇ ਬੜੀ ਦਿੱਕਤ ਇਸ ਗੱਲ ਦੀ ਆਈ ਹੈ। ਦੂਸਰਾ ਜਿਹੜੀ GST ਦੀ ਗੱਲ ਹੈ, GST ਨੂੰ ਬਹੁਤ ਕੰਪਲਿਕੇਟ ਕਰ ਦਿੱਤਾ। ਪਹਿਲਾਂ ਗੱਲ ਚੱਲੀ ਸੀ ਵਨ ਨੇਸ਼ਨ ਵਨ ਟੈਕਸ ਦੀ, ਵੀ ਇੱਕ ਮੁਲਕ ਹੋਏਗਾ, ਇੱਕ ਟੈਕਸ ਲੱਗੇਗਾ, ਲੇਕਿਨ ਹੁਣ ਕਿਸੇ ਤੇ 2% ਹੈ, ਕਿਸੇ ਤੇ 12% ਹੈ, ਕਿਸੇ ਤੇ 18% ਹੈ, ਕਿਸੇ ਤੇ 28% ਹੈ। ਫਿਰ ਬਿਜਲੀ, ਪੈਟਰੋਲ ਇਹਨਾਂ ਨੂੰ ਬਾਹਰ ਕੱਢਤਾ। ਹੁਣ ਅਸੀਂ ਅੱਜ ਫਰਨਸ ਦਾ ਬਿੱਲ ਜੇ 2 ਕਰੋੜ ਦਿੰਦੇ ਹਾਂ ਤਾਂ ਉਹਦੇ ਉੱਪਰ ਅਸੀਂ 40 ਲੱਖ ਰੁਪਏ ਟੈਕਸ ਦਿੰਦੇ ਹਾਂ, ਜਿਹਦਾ ਸਾਨੂੰ ਮੁਆਵਜ਼ਾ ਮਿਲਦਾ ਨਹੀਂ ਹੈ। ਇਸ ਕਰਕੇ ਬੜੀ ਗੱਲ ਕਹੀ ਗਈ ਹੈ ਕਿ ਇਹਨੂੰ GST 'ਚ ਕਵਰ ਕਰੋ, GST ਨੂੰ ਦੇ ਵਿੱਚ ਜਿੰਨੇ ਕੰਪੋਨੈਂਟ ਰਹੇ ਨੇ। ਫਿਰ ਉਸ ਤੋਂ ਬਾਅਦ ਉਹਦੇ ਤੇ TCS ਲਾ ਦਿੱਤਾ, GST ਤੇ TDS ਲਾ ਦਿੱਤਾ, ਉਹਨੂੰ ਇੰਨਾ ਕੰਪਲੀਕੇਟ ਕਰ ਦਿੱਤਾ ਹੈ ਕਿ ਉਹਨੂੰ ਬੜਾ ਸਿੰਪਲੀਫਾਈ ਕਰਨ ਦੀ ਜ਼ਰੂਰਤ ਹੈ। ਫਿਰ ਇਨਕਮ ਟੈਕਸ ਹੈ, ਇਹਦੀ ਛੂਟ ਜਿਹੜੀ ਹੈ ਘੱਟੋ ਘੱਟ 10 ਲੱਖ ਹੋਣੀ ਚਾਹੀਦੀ ਹੈ, ਕਿ ਮਹਿੰਗਾਈ ਬੜੀ ਹੈ, 60-70 ਹਜ਼ਾਰ ਰੁਪਏ ਤੇ ਮੈਨੇਜ ਕਰਨਾ ਅੱਜ ਕੱਲ੍ਹ ਹਰ ਬੰਦੇ ਵਾਸਤੇ ਬੜੀ ਦਿੱਕਤ ਦੀ ਗੱਲ ਹੋਈ ਪਈ ਹੈ ਇੱਥੇ। ਫਿਰ ਉਸ ਤੋਂ ਬਾਅਦ ਪੰਜਾਬ ਨੂੰ ਜਿਹੜਾ ਲੋਕੇਸ਼ਨਲ ਡਿਸਐਡਵਾਂਟੇਜ ਹੈ, ਫਰੇਟ ਸਬਸਿਡੀ ਹੁੰਦੀ ਸੀ ਕਿਸੇ ਟਾਈਮ ਕਿ ਜਿਹੜਾ ਲੋਹਾ ਹੈ ਉਹ ਸਰਕਾਰੀ ਲੋਹਾ ਸਾਰੀਆਂ ਸਟੇਟਾਂ ਨੂੰ ਇੱਕ ਰੇਟ ਤੇ ਮਿਲਦਾ ਸੀ, ਹੁਣ ਉਹ ਸਬਸਿਡੀ ਬੰਦ ਹੋ ਗਈ ਹੈ। ਫਿਰ ਜਿਹੜੀ ਫਰੇਟ ਇਕੁਅਲਾਈਜੇਸ਼ਨ ਹੈ, ਅਸੀਂ ਐਕਸਪੋਰਟ ਕਰਦੇ ਹਾਂ, ਉਹਦੇ ਤੇ ਸਾਨੂੰ ਕੋਈ ਇਨਸੈਂਟਿਵ ਨਹੀਂ ਮਿਲ ਰਿਹਾ। ਇਸ ਕਰਕੇ ਬੜੀਆਂ ਦਿੱਕਤਾਂ ਜਿਹੜੀਆਂ ਨੇ ਉਹ ਪੰਜਾਬ ਵਾਸਤੇ ਬਣੀਆਂ ਹੋਈਆਂ ਨੇ। ਫਿਰ ਉਸ ਤੋਂ ਬਾਅਦ ਪੰਜਾਬ ਨੂੰ ਜਿਹੜੀ ਮੇਨ ਮੇਜਰ ਡਿਮਾਂਡ ਹੈ ਕਿ ਐਕਸਪੋਰਟ ਸਬਸਿਡੀ ਚਾਹੀਦੀ ਹੈ ਪੰਜਾਬ ਨੂੰ, ਜੇ ਇੱਥੋਂ ਦੀ ਐਕਸਪੋਰਟ ਨੂੰ ਪ੍ਰਮੋਟ ਕਰਨਾ ਹੈ। ਟੈਕਸਟਾਈਲ ਸੈਕਟਰ ਹੈ, ਉਹ ਸਾਡਾ ਇਗਨੋਰ ਹੋ ਗਿਆ। ਟੈਕਸਟਾਈਲ ਵਾਸਤੇ ਸਪੈਸ਼ਲ ਪੈਕੇਜ ਚਾਹੀਦਾ ਕਿ ਪੁਰਾਣੀਆਂ ਮਸ਼ੀਨਰੀ ਜਿਹੜੀ ਅਸੀਂ ਖਰੀਦਦੇ ਹਾਂ ਦੂਜੇ ਕੰਟਰੀ 'ਚ, ਉਹ ਟੈਕਸ ਫ੍ਰੀ ਹੋਣੀ ਚਾਹੀਦੀ ਹੈ। ਇਹ ਥੋੜ੍ਹੀਆਂ ਜਿਹੀਆਂ ਮੰਗਾਂ ਨੇ ਜਿਹੜੀਆਂ ਸਾਡੀਆਂ ਸੈਂਟਰ ਤੋਂ ਨੇ।
ਜੀ ਸਰ।
ਦੇਖੋ ਟਰੰਪ ਹਾਂ, ਜਿਹੜਾ ਹੁਣ ਟਰੰਪ ਤੋਂ ਇੱਕ ਚੀਜ਼ ਭਾਰਤ ਨੂੰ ਸਿੱਖਣ ਦੀ ਲੋੜ ਹੈ ਕਿ ਉਹ ਕਹਿੰਦਾ ਕਿ ਸਾਡੀਆਂ ਫੈਕਟਰੀਆਂ ਬੰਦ ਹੋ ਰਹੀਆਂ ਤੇ ਦੂਜੇ ਮੁਲਕਾਂ ਦਾ ਮਾਲ ਇੱਥੇ ਆ ਕੇ ਵਿਕਦਾ ਪਿਆ, ਤੇ ਉਹਨੇ ਕਹਿ ਦਿੱਤਾ ਕਿ ਜਿਹੜਾ ਜਿਹੜਾ ਮੁਲਕ ਦਾ ਮਾਲ ਇੱਥੇ ਸੁੱਟਿਆ ਜਾ ਰਿਹਾ, ਮੈਂ ਸਭ ਤੇ ਐਂਟੀ ਡੰਪਿੰਗ ਡਿਊਟੀ ਲਗਾ ਦੇਣੀ ਹੈ।
ਕਰਜ਼ਾ ਜਿਹੜਾ
ਉਹ ਜਿਹੜੀ ਬੜੀ ਇੱਕ ਜਿਹੜੀ ਚੀਜ਼ ਹੈ ਉਹ ਇੰਡੀਆ ਨੂੰ ਵੀ ਕਰਨੀ ਚਾਹੀਦੀ ਹੈ, ਕਿਉਂਕਿ ਇੰਡੀਆ ਦੀ ਜਿਹੜੀ ਇੰਪੋਰਟ ਹੈ ਉਹ 51,46,000 ਕਰੋੜ ਦੇ ਆਸ-ਪਾਸ ਹੈ, ਜਿਹੜੀ ਐਕਸਪੋਰਟ ਹੈ ਉਹ 30,49,000 ਦੇ ਆਸ-ਪਾਸ ਹੈ। ਲਗਭਗ 20 ਲੱਖ ਜਿਹੜਾ 19,96,000 ਕਰੋੜ ਦਾ ਡਿਫਰੈਂਸ ਹੈ, ਇੰਡੀਆ ਵਾਸਤੇ ਇੱਕ ਵੱਡਾ ਘਾਟਾ ਹੈ। ਇਸ ਕਰਕੇ ਇੰਪੋਰਟ ਦੇ ਉੱਪਰ ਡਿਊਟੀਆਂ ਲੱਗਣੀਆਂ ਚਾਹੀਦੀਆਂ। ਜਿਹੜਾ ਅਨਨੈਸੈਸਰੀ ਇੰਪੋਰਟ ਹੈ, ਮੰਨ ਲਓ ਗਾਰਮੈਂਟ ਹੈ, ਇੱਥੇ ਬਣ ਸਕਦਾ, ਉਹ ਕਿਉਂ ਬਾਹਰੋਂ ਆ ਰਿਹਾ? ਪਲਾਸਟਿਕ ਹੈ, 60,000 ਕਰੋੜ ਦਾ ਪਲਾਸਟਿਕ ਆ ਰਿਹਾ, 2.5 ਲੱਖ ਕਰੋੜ ਦੇ ਆਇਲ ਆ ਰਹੇ ਨੇ ਇੱਥੇ। ਇਸ ਕਰਕੇ ਜਿਹੜਾ ਐਡੀਬਲ ਆਇਲਸ ਨੇ ਉਹ ਆ ਰਹੇ ਨੇ, ਉਹ ਇੱਥੇ ਕਿਸਾਨਾਂ ਨੂੰ ਵੀ ਬੈਨੀਫਿਟ ਮਿਲੇਗਾ। ਇਸ ਕਰਕੇ ਥੋੜ੍ਹਾ ਜਿਹਾ ਗਵਰਨਮੈਂਟ ਨੂੰ ਇੱਥੇ ਧਿਆਨ ਦੇਣ ਦੀ ਬੜੀ ਜ਼ਰੂਰਤ ਹੈ।
ਸਰ, MSME ਨੂੰ ਕਿੱਦਾਂ ਦੇਖਦੇ ਹੋ ਜਿੱਦਾਂ
MSME ਦਾ MSME ਦਾ ਬਜਟ ਹੀ ਨਹੀਂ ਹੈ। ਕਾਰਨ ਇਹ ਹੈ ਕਿ 5000 ਕਰੋੜ, 6000 ਕਰੋੜ MSME ਦਾ ਬਜਟ ਦਿੰਦੇ ਨੇ। ਦੇਸ਼ 'ਚ ਅੱਜ 8 ਕਰੋੜ MSMEs ਨੇ, ਇੱਕ ਦੇ ਹਿੱਸੇ 'ਚ 5-500, 6-600 ਕਰੋੜ ਵੀ ਨਹੀਂ ਆਉਂਦਾ। ਇਸ ਕਰਕੇ ਇਹਦਾ ਬਜਟ ਘੱਟੋ ਘੱਟ 2 ਲੱਖ ਕਰੋੜ ਹੋਣਾ ਚਾਹੀਦਾ, ਕਿਉਂਕਿ ਤਾਂ ਹੀ ਇਹਦੀਆਂ ਸਕੀਮਾਂ, ਅੱਜ ਜ਼ਿਆਦਾਤਰ ਸਕੀਮਾਂ ਜਿਹੜੀਆਂ 3 ਮਹੀਨੇ 'ਚ ਖਤਮ ਹੋ ਜਾਂਦੀਆਂ ਇਹਨਾਂ ਦੀ, ਚਾਹੇ ਉਹ CLCSS ਬੰਦ ਹੀ ਕਰ ਦਿੱਤੀ ਇਹਨਾਂ ਨੇ, ਜਿਹਦੇ 'ਚ ਟੈਕਨੋਲੋਜੀ ਅਪਗ੍ਰੇਡ ਹੁੰਦੀ ਸੀ, ਔਰ IC support ਸੀ ਜਿਹੜੀ ਬਾਹਰ ਫੋਰਨ ਦੀ ਐਗਜ਼ੀਬਿਸ਼ਨਸ ਵਾਸਤੇ ਜਾ ਸਕਦੇ ਸੀ, ਉਹ ਵੀ ਗਵਰਨਮੈਂਟ ਨੇ ਇਸ ਵਾਰ ਬਹੁਤ ਘਟਾ ਦਿੱਤੀ ਹੈ। ਇਸ ਕਰਕੇ ਇਹਦਾ ਵੀ ਬਜਟ ਜਿਹੜਾ ਬਣਨ ਦੀ ਜ਼ਰੂਰਤ ਹੈ। ਫਿਰ ਬੈਂਕਾਂ ਦੇ ਲੋਨ ਹੈ, ਉਹ 'ਤੇ ਸਬਸਿਡੀ ਨਹੀਂ ਮਿਲਦੀ ਪਈ। ਪਹਿਲਾਂ 2% ਇਹਨਾਂ ਨੇ ਕਿਹਾ ਸੀ ਕਿ ਅਸੀਂ ਸਬਸਿਡੀ ਦੇਵਾਂਗੇ ਮਾਈਕਰੋ ਸਮਾਲ ਸੈਕਟਰ ਨੂੰ, ਉਹ ਵੀ ਬੰਦ ਕਰ ਦਿੱਤੀ। ਹੁਣ ਅੱਜ ਵੱਡੇ ਘਰਾਂ ਨੂੰ ਜਿਹੜਾ ਲੋਨ ਮਿਲ ਰਿਹਾ ਉਹ 6-7% ਤੇ ਹੈ, ਛੋਟੇ ਛੋਟੇ ਘਰਾਂ ਨੂੰ 9% ਤੋਂ ਲੈ ਕੇ 18% ਤੱਕ ਉਹਨਾਂ ਤੋਂ ਚਾਰਜ ਕੀਤਾ ਜਾ ਰਿਹਾ। ਉਹ ਵੀ ਉਹਨਾਂ ਵਾਸਤੇ ਇੱਕ ਬੜੀ ਦਿੱਕਤ ਦਾ ਕਾਰਨ ਹੈ।